ਬੂੰਦ ਬੂੰਦ ਤੇਲ ਦੀ ਕੀਮਤ ਤੁਮ ਕਿਆ ਜਾਣੋ।
ਛੇ ਸੌ ਰੁਪਏ ਦਾ ਹੈ।
ਕਲਰ ਬਦਲਣ ਲੱਗ ਪਿਆ ਨਾ, ਰੰਗ ਵਾਈਟ ਜੇ ਹੋਣ ਲੱਗ ਪਏ ਸਾਰੇ।
ਵਾਈਟ ਹੋ ਗਏ।
ਆ ਦੇਖੋ ਮਖਾਣਿਆਂ ਵਾਂਗੂ ਫੁੱਲਾਂ।
ਹੂੰ ਖਿੱਲਾਂ ਜਿਹੀਆਂ ਬਣ ਜਾਂਦੀਆਂ ਇਹ ਜਿੱਦਾਂ।
ਲੋ ਜੀ, ਹੈ ਨਹੀਂ ਹੋ ਜਾਣਾ ਸੈੱਟ, ਤੁਹਾਨੂੰ ਕਹਿਣਾ ਹੋ ਜਾਣਾ ਸੈੱਟ।
ਤੁਹਾਡੇ ਕਹਿਣ ਨਾਲ ਹੀ ਹੋਣਾ ਜੀ।
ਤੇ ਲੋ ਜੀ, ਹੁਣ ਵਿੱਚ ਪਾਈ ਜਾ ਰਹੀ ਹੈ ਸ਼ੱਕਰ। ਆ ਲੋ ਜੀ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਚਲੋ ਜੀ ਸੰਗਤ ਜੀ, ਅੱਜ ਦਾ ਬਲੌਗ ਸ਼ੁਰੂ ਕਰਨ ਜਾ ਰਹੇ ਹਾਂ। ਤੇ ਤੁਸੀਂ ਦੇਖ ਸਕਦੇ ਕਾਫੀ ਦਿਨਾਂ ਤੋਂ ਸਾਡੇ ਬਲੌਗ ਵੀ ਨਹੀਂ ਆ ਰਹੇ ਸੀ, ਤੇ ਸਾਨੂੰ ਕਈ ਸਾਰੇ ਸਬਸਕ੍ਰਾਈਬਰ ਸਾਨੂੰ ਰਸਤੇ 'ਚ ਮਿਲੇ ਤੇ ਕਹਿੰਦੇ ਬਲੌਗ ਨਹੀਂ ਆਏ। ਤਾਂ ਅੱਜ ਆਪਾਂ ਬਲੌਗ ਬਣਾਉਣ ਜਾ ਰਹੇ ਹਾਂ। ਅੱਜ ਆਪਾਂ ਬਣਾਉਣ ਜਾ ਰਹੇ ਹਾਂ, ਕੀ ਬਣਾਉਣ ਜਾ ਰਹੇ ਹਾਂ ਨੀ?
ਅਸੀਂ ਘਰੇ ਸੀਗੇ ਦਰਅਸਲ, ਤੁਹਾਨੂੰ ਪਤਾ ਕਿੰਨੇ ਦਿਨਾਂ ਤੋਂ ਤੇ
ਹੂੰ ਉਹ ਕਹਿੰਦਾ ਘਰ ਦਾ ਕੰਮ ਵੀ ਛੇੜਿਆ ਹੋਇਆ ਵਾ ਨਾ, ਤਾਂ ਇਸ ਕਰਕੇ ਤੇ ਜਾ ਨਹੀਂ ਹੋਇਆ।
ਹੂੰ
ਤੇ ਅੱਜ ਆਪਾਂ ਸਪੈਸ਼ਲ ਕੁਝ ਬਣਾਉਣ ਜਾ ਰਹੇ। ਤੁਹਾਨੂੰ ਪਤਾ ਕਿ ਸਰਦੀਆਂ ਆ ਗਈਆਂ, ਮੋਸਟਲੀ ਸਰਦੀਆਂ 'ਚ ਆਪਣੇ ਪਿੰਡਾਂ ਵਾਲੇ ਸਾਰੇ ਪਾਸੇ ਤੁਹਾਨੂੰ ਪਤਾ ਹੀ ਆ, ਖਾਸ ਕਰ ਪੰਜਾਬ ਦੇ ਵਿੱਚ।
ਹੂੰ ਕਾਫੀ ਜਗ੍ਹਾ ਤੇ ਮੈਂ ਦੇਖਿਆ ਜਿੱਦਾਂ ਲੋਕਾਂ ਨੇ ਬਣਾ ਲਈਆਂ, ਕਿਸੇ ਨੇ ਕੋਈ ਖੋਏ ਦੀਆਂ ਪਿੰਨੀਆਂ ਬਣਾਉਂਦਾ ਆ, ਕੋਈ ਬੇਸਣ ਬਣਾਉਂਦਾ ਆ ਨਾ, ਕੋਈ ਅਲਸੀ ਬਣਾਉਂਦਾ ਆ।
ਤੇ ਹਾਂ
ਤੇ ਅਸੀਂ ਵੀ ਹਰ ਸਾਲ ਅਲਸੀ ਬਣਾਈ ਦੀ ਆ, ਤੇ ਇਸ ਵਾਰੀ ਵੀ ਤਿਆਰੀ ਆ।
ਹੂੰ
ਤੇ ਬਸ ਮੈਂ ਉਹੀ ਰੱਖੀ ਆ ਕੜਾਹੀ ਚੁੱਲ੍ਹੇ ਦੇ ਉੱਤੇ।
ਤੇ ਬਾਕੀ ਤੁਹਾਨੂੰ ਦਿਖਾਉਂਦੇ ਆ ਕਿੱਦਾਂ ਅਲਸੀ ਬਣਦੀ ਹੈ। ਬਾਕੀ ਕਈਆਂ ਨੂੰ ਤਾਂ ਪਤਾ ਵੀ ਹੈਗਾ ਹੋਣਾ, ਤੇ ਆਪਾਂ ਕਿਹਾ ਚਲੋ ਛੋਟਾ ਜਿਹਾ ਬਲੌਗ ਬਣਾਉਂਦੇ ਆ ਕਿ ਕਈਆਂ ਨੂੰ ਨਹੀਂ ਵੀ ਪਤਾ ਹੁੰਦਾ ਕਿ ਅਲਸੀ ਕਿੱਦਾਂ ਕੀ ਕੀ ਲੋਕੀ ਕੀ ਸਮਾਨ ਪਾਈਦਾ ਹਨਾ।
ਹੂੰ
ਤੇ ਇੱਕ ਛੋਟਾ ਜਿਹਾ ਬਲੌਗ ਬਣਾਉਂਦੇ, ਵੀਡੀਓ ਬਦਲ ਕੇ ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਤੋਂ ਕਿ ਨਵਾਂ ਹਾਂ ਨਾਲ ਨਾਲ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਫੇਸਬੁੱਕ ਦੇ ਤੇ ਤਾਂ ਫੋਲੋ ਕਰ ਲਿਓ, ਠੀਕ ਆ ਜੀ।
ਨਾਲ ਨਾਲ ਬਣਾਈ ਜਾਓ, ਨਾਲ ਨਾਲ ਖਾਈ ਜਾਓ।
ਤੇ ਚਲੋ ਹੁਣ ਤੁਹਾਨੂੰ ਦੱਸਦੇ ਕੀ ਕੀ ਲੈ ਕੇ ਆਏ ਆਪਾਂ। ਚਲੋ ਜੀ, ਇਹ ਜੀ
ਬਦਾਮ ਮੈਂ ਸਭ ਤੋਂ ਪਹਿਲਾਂ ਰੋਸਟ ਕਰ ਲਏ, ਕਿਉਂਕਿ ਥੋੜੇ ਜਿਹੇ ਜਿੱਦਾਂ ਇਹਨਾਂ 'ਚ ਨਮੀ ਜਿਹੀ ਹੁੰਦੀ ਆ ਨਾ, ਫਿਰ ਉਹ ਐਨ ਪੂਰੀ ਪੂਰੀ ਤਰ੍ਹਾਂ ਪਾਊਡਰ ਬਣ ਜਾਂਦਾ ਇਹਨਾਂ ਦਾ, ਤਾਂ ਕਰਕੇ।
ਹਾਂ ਅੱਜ ਉਹ ਚੁੱਲ੍ਹੇ ਤੇ ਜੋ ਜੀ ਐਣੀ ਚੁੱਲ੍ਹੇ ਤੇ ਵਧੀਆ ਬਣਦੀ ਨਾ, ਤੇ ਵਧੀਆ ਹਾਂ।
ਹੂੰ ਗੈਸ ਤੇ ਟਾਈਮ ਬਹੁਤ ਲੱਗਦਾ।
ਤੇ ਬਸ ਇਹ ਤਾਂ ਹੁਣ ਇਹਨ ਕੀ ਬਣਨ ਲੱਗਿਆ। ਲਓ ਜੀ, ਇਹ ਆ ਗਏ ਆ ਜੀ ਕਾਜੂ।
ਕਾਜੂ
ਤੁਸੀਂ ਦੇਖੋ ਜੀ, ਬਸ।
ਇਹਨਾਂ ਨੂੰ ਵੀ ਰੋਸਟ ਕਰ ਲੈਣਾ।
ਹੂੰ
ਇਹ ਜਲਦੀ ਸੜ ਜਾਂਦੇ ਹੁੰਦੇ, ਇਹਨਾਂ ਨੂੰ ਥੋੜਾ ਜਿਹਾ ਟਾਈਮ ਲੱਗਦਾ।
ਚੁੱਲ੍ਹੇ ਦਾ ਉਦਾਂ ਵੀ ਐ ਨਹੀਂ ਸੇਕ ਜ਼ਿਆਦਾ ਹੁੰਦਾ ਯਾਰ।
ਹੂੰ
ਆਹ ਦੇਖੋ ਕਿੰਨੀ ਜਲਦੀ ਹੋ ਗਿਆ ਇਹ, ਮਿੰਟੋ ਮਿੰਟ ਕਾਲਾ ਕਾਲਾ ਹੋਣ ਲੱਗ ਪਿਆ। ਲਾ ਲਓ, ਹਾਂ ਲਓ ਜੀ, ਬਹੁਤ ਸੇਕ ਆ ਦੇਖੋ।
ਇਸ ਤੋਂ ਪਹਿਲਾਂ ਇਸ ਤੋਂ ਪਹਿਲਾਂ ਹੋਰ ਹੀ ਇਹਨਾਂ ਦਾ ਭੋਗ ਪੈ ਜੇ, ਮੈਂ ਕੜਾਹੀ ਪਿੱਛੇ ਨੂੰ ਕਰ ਲਈ।
ਹੂੰ
ਸਾਰੇ ਹੀ ਬਣਾਉਂਦੇ ਆ, ਕੋਈ ਕਿਸੇ ਤਰੀਕੇ ਨਾਲ ਬਣਾਉਂਦਾ, ਕੋਈ ਕਿਸੇ ਤਰੀਕੇ ਨਾਲ ਬਣਾਉਂਦਾ ਹਨਾ। ਅਸੀਂ ਪਹਿਲਾਂ ਇਦਾਂ ਹੀ ਸਾਰਾ ਕੁਝ, ਸਾਰਾ ਸਮਾਨ ਰੈਡੀ ਕਰ ਲਈਦਾ, ਫਿਰ ਉਸ ਤੋਂ ਬਾਅਦ ਚ ਸਾਰੇ ਨੂੰ ਆਇਲ ਚ ਡਿਪ ਕਰ ਲਈਦਾ।
ਹੂੰ
ਡਿਪ ਨਹੀਂ, ਮਤਲਬ ਆਇਲ ਚ ਪਾ ਕੇ ਸਾਰਾ ਕੁਝ, ਫਿਰ ਸ਼ੱਕਰ ਜਾਂ ਗੁੜ ਜੋ ਵੀ ਤੁਸੀਂ ਪਾਉਣਾ ਹੁੰਦਾ ਉਹ ਪਾ ਕੇ ਤੇ ਅਸੀਂ ਰਲਾ ਲਈਦਾ।
ਲਓ ਜੀ, ਹੁਣ ਆਪਾਂ ਪਾਉਣ ਜਾ ਰਹੇ ਹਾਂ ਮਖਾਣੇ।
ਹਾਂ
ਤੇ ਮਖਾਣਿਆਂ ਨੂੰ ਵੀ ਅਸੀਂ ਹਲਕਾ ਹਲਕਾ ਸੇਕ ਲੈਣਾ।
ਹੂੰ ਓਏ ਹੋ ਹੋ ਹੋ,
ਤੇ ਉਹ ਬਹੁਤ ਤੱਤਾ ਹੋਇਆ ਨੀ।
ਗਰਮ ਹੋ ਗਈ ਨਾ ਕੜਾਹੀ ਜ਼ਿਆਦਾ।
ਹਾਂ, ਕੜਾਈ ਪੂਰੀ ਤੱਤੀ ਹੋ ਚੁੱਕੀ ਆ, ਸੇਕ ਜ਼ਿਆਦਾ ਤੇਜ਼ ਆ।
ਹੂੰ ਹੂੰ
ਹਲੋ ਜੀ, ਇਹ ਨਹੀਂ ਤਾਂ ਹੁਣ ਵੀ ਲੱਪੇ ਕਾਲੇ ਕਾਲੇ ਨਾ ਨਾ ਨਾ,
ਨਹੀਂ, ਉਹ ਤਾਂ ਹੁੰਦਾ ਹੀ ਹੈ, ਇਹ ਹਜੇ ਕਾਲੇ ਨਹੀਂ ਹੋਏ।
ਮਤਲਬ ਉਹ ਤਾਂ ਸੇਕੇ ਦੇ ਕਰਕੇ ਸ਼ਾਇਦ ਨਾ।
ਉਹ ਤਾਂ ਹੁਣੇ ਆ ਜਿੱਦਾਂ ਪਾਏ ਤਾਂ ਉੱਪਰ।
ਹੂੰ
ਫਿਰ ਇਹਨਾਂ ਸਾਰਿਆਂ ਨੂੰ ਗ੍ਰਾਈਂਡ ਕਰ ਲੈਣਾ, ਇਹਨੂੰ ਮਿਕਸੀ 'ਚ ਗਰ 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 ਕਰ ਲੈਣਾ, ਗਰ ਗਰ ਗਰ।
ਕਿੱਦਾਂ ਕਰ ਲੈਣਾ? ਅੱਛਾ, ਤਾਂ ਲਓ ਜੀ, ਇਹ ਭੁੰਨ ਚੁੱਕੇ ਆ ਤੇ ਇਹਨੂੰ ਵੀ ਵਿੱਚ ਪਾ ਲਿਆ।
ਓਏ ਹੋ ਹੋ ਹੋਏ,
ਕਿਆ ਬਾਤ ਆ ਜੀ।
ਇਹ ਤਾਂ ਜਲੀ ਜਾਂਦੇ ਆ, ਜਲੀ ਜਾਂਦੇ ਆ।
ਹੈ ਨਹੀਂ, ਲਿਫਾਫਾ ਤੇ ਲੱਗੇ ਸਿੱਟਤਾ ਯਾਰ, ਦੇਖੋ ਅੱਜ ਤੜਾ ਹੋ ਗਿਆ।
ਉਹ ਕੋਈ ਗੱਲ ਨਹੀਂ, ਫਿਰ ਕੀ ਆ।
ਤੇ ਹੁਣ ਕੀ
ਸਾਫ
ਤੇ ਲੋ ਜੀ, ਸੌਂਫ ਹੁਣ ਇਹ ਵੀ ਭੁੰਨਣ ਤੇ ਰੱਖ ਦਿੱਤੀ ਹੈ ਸਮਝ ਲਓ, ਕਿਉਂਕਿ ਸੇਕ ਜ਼ਿਆਦਾ ਵਾ ਤੇ ਇਸ ਕਰਕੇ ਉਹਦਾ ਪਿੱਛੇ ਕੜਾਹੀ ਨਹੀਂ ਕਰ ਦਿੰਦੇ ਆ ਵਿੱਚ।
ਹਮ ਸੌਂਫ ਉਹ ਸੀ ਨਾ, ਸੌਂਫ ਜ਼ਿਆਦਾ ਤੁਸੀਂ ਕਹਿਣਾ ਪਾਈ ਆ, ਕਿਉਂਕਿ ਸਾਨੂੰ ਜ਼ਿਆਦਾ ਸੌਂਫ ਪਸੰਦ ਆ, ਉਹਦਾ ਅਲੱਗ ਹੀ ਫਲੇਵਰ ਆਉਂਦਾ, ਤਾਂ ਕਰਕੇ ਅਸੀਂ ਜ਼ਿਆਦਾ ਹੀ ਸੌਂਫ ਪਾਈ ਦੀ।
ਹੂੰ
ਇਹ ਹੈਗੀ ਆ ਖਸਖਸ।
ਖਸ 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 ਪਾਤੀ ਹੈ ਲੋ ਜੀ।
ਇਹ ਲੱਕ ਲਈ ਵਧੀਆ ਹੁੰਦੀ, ਜਿਹਨਾਂ ਦੀ ਤਾਂ ਬੈਕ ਪੇਨ ਬਹੁਤ ਹੁੰਦੀ ਆ ਨਾ, ਤੇ ਉਹਨਾਂ ਵਾਸਤੇ।
ਹੂੰ ਤੇ ਹੁਣ ਪੈਣ ਜਾ ਰਹੇ ਆ ਜੀ ਇਹ ਕਾਲੇ ਹੋਏ ਭੁੱਜੇ ਚਣੇ ਜਿਹੜੇ ਹੁੰਦੇ ਨਾ, ਰੋਸਟਡ ਚਣੇ।
ਭੁੱਜੇ। ਹਾਂ,
ਤੇ ਇਹ ਹੁਣ
ਕਈ ਲੋਕ ਬੇਸਣ ਪਾਉਂਦੇ ਆ, ਬਟ ਅਸੀਂ ਇੱਦਾਂ ਹੀ ਪਾਈਦੇ ਆ ਬਿਨਾਂ ਛਿਲਕੇ ਤੋਂ।
ਹੂੰ ਬਿਨਾਂ ਛਿਲਕੇ ਤੋਂ ਲਿਆ ਕੇ ਬਸ ਇਹਨੂੰ ਆਪਾਂ ਮਿਕਸਰ 'ਚ ਬਿਲਕੁਲ ਗ੍ਰਾਈਂਡ ਕਰ ਦੇਣਾ ਇਹਨੂੰ।
ਹਾਂ, ਵੈਸੇ ਤਾਂ ਇੱਦਾਂ ਡਾਇਰੈਕਟ ਵੀ ਕਰ ਸਕਦੇ ਇਹਨਾਂ ਨੂੰ ਗ੍ਰਾਈਂਡ, ਬਟ ਮੈਂ ਕਿਹਾ ਚਲੋ ਥੋੜਾ ਜਿਹਾ ਸੇਕ ਲਵਾ ਲੈਂਦੇ ਆ, ਥੋੜੇ ਜਿਹੇ ਕ੍ਰਿਸਪੀ ਜਿਹੇ ਹੋ ਜਾਣਗੇ ਨਾ ਤਾਂ ਫਿਰ ਵਧੀਆ ਉਹ ਹੋ ਜਾਣੇ।
ਹੂੰ ਬਿਲਕੁਲ। ਕੋਈ ਇੰਨਾ ਮਟੀਰੀਅਲ ਦੇਖੋ, ਧੂੰਆਂ ਨਹੀਂ ਨਿਕਲਦਾ ਪਿਆ, ਕਿਹੜਾ ਸੇਕ ਪਿਆ ਨਾ।
ਹਾਂ।
ਤੇ ਹਲਕੀ ਹਲਕੀ ਮਤਲਬ ਬਰਾਊਨ ਜੀ ਹੋ ਗਈ ਆ।
ਹੂੰ
ਬਾਕੀ ਸਾਰਾ ਮਟੀਰੀਅਲ ਕਮਰ ਕਸ ਪਾਤੀ ਆ, ਹੁਣ ਇਹਨੂੰ ਵੀ ਥੋੜਾ ਹਲਕਾ ਜਿਹਾ ਸੇਕ ਦਵਾਂਗੇ ਹਨਾ।
ਹੂੰ ਹੂੰ ਇਹ ਹਾਂ, ਤਾਂ ਮੈਂ ਪਾਈ ਆ ਵੈਸੇ।
ਇਹ ਮੰਮੀ ਲੱਕ ਵਾਸਤੇ ਵਧੀਆ ਹੁੰਦੀ ਨਾ ਮੰਮੀ ਹਨਾ?
ਤੇ ਇਸ ਤੋਂ ਬਾਅਦ ਗੂੰਦਾਂ ਵੀ ਪਾਉਣੀਆਂ ਆ, ਬਹੁਤ ਕੁਝ ਪੈਣਾ ਹਜੇ, ਦੇਖੀ ਜਾਓ।
ਅੱਛਾ ਜੀ, ਇਹਨਾਂ ਕੁਝ ਪੈਣਾ ਨਹੀਂ ਤਾਂ ਚਲੋ ਦੇਖਦੇ ਆ ਜੀ।
ਹਾਂ, ਇਹ ਚਾਰੇ ਗੂੰਦਾਂ ਆ ਤੇ ਮਤਲਬ ਚਾਰ ਵੱਖਰੇ ਵੱਖਰੇ ਤਰ੍ਹਾਂ ਦੇ ਆ, ਗੋਂਦ ਕਹਿ ਦਿੰਦੇ ਇਹਨੂੰ, ਬਾਕੀ ਪਤਾ ਨਹੀਂ ਉਹਦਾ। ਗੋਂਦ ਦੇ ਲੱਡੂ ਵੀ ਬਣਦੇ ਆ, ਫੁੱਲਦੀਆਂ ਪਈਆਂ ਦੇਖੋ।
ਕਲਰ ਬਦਲਣ ਲੱਗ ਪਿਆ ਨਾ, ਰੰਗ ਵਾਈਟ ਜੇ ਹੋਣ ਲੱਗ ਪਏ ਸਾਰੇ ਆ ਦੇਖੋ, ਮਖਾਣਿਆਂ ਵਾਂਗੂ ਫੁੱਲਾਂ।
ਹੂੰ, ਵਾਈਟ ਹੋ ਗਏ। ਹੂੰ, ਖਿੱਲਾਂ ਜਿਹੀਆਂ ਬਣ ਜਾਂਦੀਆਂ ਇਹ ਜਿੱਦਾਂ। ਅੱਗ ਬਾਲੋ ਪਹਿਲਾਂ, ਬਾਕੀ ਕੰਮ ਬਾਅਦ ਚ ਕਰਿਓ।
ਤਾਂ ਚਲੋ ਨਾ ਨਾ ਅੱਗ ਵੀ ਬਦਲੀ ਦੀ। ਆ ਲਓ ਜੀ। ਤੇ ਯਾਰ ਸੇਕ ਜ਼ਿਆਦਾ ਹੋ ਜਾਂਦਾ ਨਹੀਂ ਚੱਕਰ ਇਹ ਤਾਂ ਨਹੀਂ ਮੈਂ ਬਹੁਤੀ ਅੱਗ ਬਾਲਦਾ ਪਿਆ।
ਹੂੰ ਫਾਈਨਲੀ ਐਂਡ ਦੇ ਵਿੱਚ ਆਈ ਆ ਭੁੰਨਣ ਦੀ ਵਾਰੀ ਅਲਸੀ ਦੀ, ਤੇ ਅਲਸੀ ਤੋਂ ਪੂਰੀ ਤਰ੍ਹਾਂ ਗ੍ਰਾਈਂਡ ਕਰ ਲਿਆ ਆ, ਮਤਲਬ ਕੱਚੀ ਜਿੱਦਾਂ ਲੈ ਕੇ ਆਂਦੀ ਸੀ ਨਾ, ਉਦਾਂ ਹੀ ਉਹਨੂੰ ਗ੍ਰਾਈਂਡ ਕਰ ਲਿਆ ਤੇ ਉਸ ਤੋਂ ਬਾਅਦ ਹੁਣ ਇਹਨੂੰ ਭੁੰਨਣਾ ਆ, ਕਿਉਂਕਿ ਜੇ ਇਹਨੂੰ ਉਦਾਂ ਹੀ ਭੁੰਨ ਲਈਏ ਨਾ, ਫਿਰ ਇਹ ਤੇਲ ਜਿਹਾ ਛੱਡ ਦਿੰਦੀ ਆ ਤੇ ਜ਼ਿਆਦਾ ਕਾਲੀ ਹੋ ਜਾਂਦੀ ਆ। ਤਾਂ ਕਰਕੇ ਫਿਰ ਅਸੀਂ ਹੁਣ ਇਦਾਂ ਹੀ ਕਰੀਦਾ ਹਮੇਸ਼ਾ ਕਿ ਪਹਿਲਾਂ ਇਹਨੂੰ ਭੁੰਨ ਲਈ, ਪਹਿਲਾਂ ਸੌਰੀ ਗ੍ਰਾਈਂਡ ਕਰ ਲਈਦਾ ਤੇ ਫਿਰ ਇਹਨੂੰ ਭੁੰਨ ਲਈਦਾ, ਜਾਂ ਪਹਿਲਾਂ ਕਰ ਲਓ ਬਾਅਦ ਚ ਕਰ ਲਓ, ਇੱਕੋ ਹੀ ਗੱਲ ਆ, ਜਿੱਦਾਂ ਮਰਜ਼ੀ ਕਰ ਲਓ।
ਅਲਸੀ ਦਾ ਤੇਲ ਥੋੜੀ ਦੇਰ ਗਰਮ ਕਰਾਂਗੇ ਆਪਾਂ, ਕਿ ਨਹੀਂ ਆਣੀ?
ਹੂੰ, ਦੋ ਕਿਲੋ ਆ।
ਦੋ ਕਿਲੋ ਅਲਸੀ ਦਾ ਤੇਲ ਲਿਆਂਦਾ ਜੀ ਤੇ ਉਹ ਵੀ ਹਾਂ ਬਿਲਕੁਲ ਬਿਲਕੁਲ।
ਹੂੰ, ਛੇ ਸੌ ਰੁਪਈਏ ਦਾ ਕੋਲੂ ਚੋਂ।
ਇਹ ਲੈ ਕੇ ਆਏ ਸੀ ਆਪਾਂ ਚੱਕੀ ਤੋਂ।
ਹੂੰ, ਕਹਿਣਾ ਤੁਸੀਂ ਕਹਿਣਾ ਲਿਫਾਫੇ 'ਚ ਹੀ ਆ,
ਹਾਂ, ਚੱਕੀ ਤੋਂ ਲੈ ਕੇ ਆਏ ਹਾਂ।
ਸਾਨੂੰ ਚੇਤਾ ਭੁੱਲ ਗਿਆ ਸੀ ਬੋਤਲ ਲੈ ਕੇ ਜਾਣ ਦਾ, ਤਾਂ ਫਿਰ ਹੁਣ ਜਿੰਦਾਬਾਦ ਲਿਫਾਫਾ ਹੀ।
ਹੂੰ ਇਹ ਬੂੰਦ ਬੂੰਦ ਤੇਲ ਦੀ ਕੀਮਤ ਤੁਮ ਕਿਆ ਜਾਣੋ।
ਛੇ ਸੌ ਰੁਪਈਏ ਦਾ ਹੈ ਇੰਨਾ ਕੁ।
ਤੇ ਇੱਕ ਬੂੰਦ ਨਹੀਂ ਛੱਡਣੀ ਆਪਾਂ।
ਤੇ ਪਤੀਲਾ ਹੁਣ ਐਨ ਲੈ ਲਿਆ ਮੈਂ ਵੱਡਾ, ਤੇ ਤੇਲ ਜਿੱਦਾਂ ਤੁਸੀਂ ਪਹਿਲਾਂ ਦੇਖਿਆ ਸੀ ਨਾ, ਝੱਗ ਝੱਗ ਜਿਹੀ ਸੀਗੀ ਉੱਪਰ ਸਾਰੀ, ਹੁਣ ਸਾਰਾ ਟੋਟਲੀ ਤੇਲ ਤੜ ਗਿਆ ਆ ਤੇ ਝੱਗ ਜਿੰਨੀ ਵੀ ਸੀ ਸਾਰੀ ਵਹਿ ਗਈ ਆ ਤੇਲ ਤੋਂ। ਹਜੇ ਫਿਰ ਵੀ ਮੈਂ ਕਿਹਾ ਥੋੜੀ ਸਮੈਲ ਜਿਹੀ ਉੱਡ ਜਾਵੇ ਤੇ ਥੋੜਾ ਦੋ ਕੁ ਮਿੰਟ ਹੋਰ ਰੱਖ ਲੈਂਦੇ ਆ।
ਤੇ ਹੁਣ ਵੀ ਅਲਸੀ ਪੈ ਜਾ ਰਹੀ ਹੈ ਜੀ ਅਲਸੀ ਵਾਲੇ ਤੇਲ ਦੇ ਵਿੱਚ, ਹਨਾ? ਨੀ
ਹੂੰ
ਹੈ ਨੀ ਸ਼ੱਕਰ ਬਾਅਦ ਚ ਰਲਾਉਣੀ।
ਹੂੰ
ਤੇ ਲੋ ਜੀ, ਦੇਖੋ ਚਿੱਕ ਕਿੱਦਾਂ ਹੋਈ ਨਾ। ਲੋ ਜੀ, ਐਣੀ ਹੋ ਜਾਣਾ ਸੈੱਟ, ਤੁਹਾਨੂੰ ਕਹਿਣਾ ਹੋ ਜਾਣਾ ਸੈੱਟ।
ਤੁਹਾਡੇ ਕਹਿਣ ਨਾਲ ਹੀ ਹੋਣਾ ਜੀ।
ਦੇਖੋ ਤੇ ਐਣੀ ਬਸ ਲੱਗਿਆ ਦੂਆ ਤੂੰ ਕਿ ਨਹੀਂ ਐਣੀ?
ਹੌਲੀ ਹੌਲੀ ਲੱਗੀ।
ਤੇ ਆ ਲੋ ਜੀ, ਉਹ ਜਿਹੜੇ ਪੂਰੀ ਰੈਡੀ ਹੋ ਗਈ ਫੇਰ ਦੱਸਦੇ ਤੁਹਾਨੂੰ।
ਸ਼ੱਕਰ ਪਾਉਣੀ ਹਜੇ ਵਿੱਚ।
ਹੂੰ, ਸ਼ੱਕਰ ਪਾ ਕੇ ਐਣੀ। ਤੇ ਲੋ ਜੀ, ਹੁਣ ਵਿੱਚ ਪਾਈ ਜਾ ਰਹੀ ਹੈ ਸ਼ੱਕਰ। ਆ ਲੋ ਜੀ।
ਲੋਕੀ ਗੁੜ ਵੀ ਪਾਉਂਦੇ ਆ, ਹੁਣ ਮੈਨੂੰ ਪਤਾ ਨਹੀਂ ਗੁੜ ਕਿੱਦਾਂ ਪਾਉਂਦੇ ਆ, ਸ਼ੱਕਰ ਹੀ ਪਾਈਦੀ ਹਮੇਸ਼ਾ।
ਹਾਂ, ਸ਼ੱਕਰ ਵਿੱਚ ਪਾ ਕੇ ਰਲਾਈ ਕਰ ਦੇਣੀ ਆਪਾਂ ਪੂਰੀ।
ਬਸ ਬਹੁਤ ਆ।
ਤੇ ਲੋ ਜੀ, ਹੁਣ ਅਲਸੀ ਪੂਰੀ ਤਰ੍ਹਾਂ ਆਪਾਂ ਨੂੰ ਰਲਾ ਦੇਣੀ, ਉਲਟਾ ਪਲਟੀ ਚੰਗੀ ਕਰ ਦੇਣੀ ਆਪਾਂ ਇਹਨੂੰ, ਕਿਉਂਕਿ ਸ਼ੱਕਰ ਜਿਹੜੀ ਪਾਈ ਚੰਗੀ ਤਰ੍ਹਾਂ ਰਲ ਜਾਵੇ ਇਹਦੇ ਵਿੱਚ।
ਹੂੰ ਹੂੰ ਹੁਣ ਤੁਸੀਂ ਕਈਆਂ ਨੇ ਕਹਿਣਾ ਸ਼ੱਕਰ ਠੰਡੀ ਹੁੰਦੀ ਆ, ਸ਼ੱਕਰ ਇਦਾਂ ਹੁੰਦੀ ਆ, ਸ਼ੱਕਰ ਨਹੀਂ ਪਾਈ ਦੀ, ਗੁੜ ਪਾਈ ਦੀ।
ਤੇ ਕਾਫੀ ਜ਼ਿਆਦਾ ਗਰਮ ਆ। ਹੂੰ,
ਸਾਨੂੰ ਪਤਾ, ਬਟ ਮੈਨੂੰ ਪਤਾ ਨਹੀਂ ਆ ਵੀ ਕਿੱਦਾਂ ਪਾਉਂਦੇ ਆ।
ਪਰ ਇਹ ਮੇਰੇ ਹਿਸਾਬ ਨਾਲ ਸਾਰੇ ਮੋਸਟਲੀ ਜ਼ਿਆਦਾ ਸ਼ੱਕਰ ਹੀ ਪਾਉਂਦੇ। ਬਾਕੀ ਤੁਸੀਂ ਕਮੈਂਟ ਕਰਕੇ ਦੱਸਿਓ ਕਿ ਤੁਸੀਂ ਸ਼ੱਕਰ ਪਾਉਂਦੇ ਆ ਕਿ ਜਾਂ ਗੁੜ ਪਾ ਕੇ ਕਰਦੇ ਆ।
ਹੂੰ ਹੂੰ ਗੁੜ ਗਰਮ ਹੁੰਦਾ ਨਾ, ਗੁੜ ਦੀ ਤਸੀਰ ਗਰਮ ਹੁੰਦੀ ਆ।
ਤੇ ਹੂੰ ਹੂੰ ਧਿਆਨ ਨਾਲ ਡਿੱਗਦੀ ਪਈ ਹੈ ਨੀ, ਕੀਮਤੀ ਆ।
ਡਿੱਗ ਜਾ, ਡਿੱਗ ਜਾ, ਡਿੱਗ ਜਾ, ਕੀਮਤੀ ਹੈ ਪਤਾ ਕਿਤਨੀ।
ਹੂੰ, ਲਓ ਜੀ, ਖੁਰਾਕ ਆਪਣੀ ਬਣ ਗਈ ਆ।
ਹੂੰ
ਬਸ ਅਸੀਂ ਖਾ ਪੀ ਕੇ ਬਸ ਦੌੜੇ ਰਹਿਣਾ ਧੁੰਦਾਂ ਦੇ ਵਿੱਚ ਵੀ।
ਵਲੌਗ ਬਣਾਉਣੇ।
ਤਾਂ ਸਪੋਰਟ ਜ਼ਰੂਰ ਕਰਿਓ ਜੇ ਆਪਾਂ ਵੇ ਨਾ, ਸ਼ੇਅਰ ਕਰਿਓ, ਚੈਨਲ ਸਬਸਕ੍ਰਾਈਬ ਜ਼ਰੂਰ ਕਰਿਓ, ਤਾਂ ਹੀ ਤੁਹਾਨੂੰ ਵੀਡੀਓ ਮਿਲ ਗਈ।
ਹੂੰ
ਤੇ ਬਾਕੀ ਹੁਣ ਦੇਖਦੇ ਆ, ਮੇਰੇ ਹਿਸਾਬ ਨਾਲ ਨਹੀਂ ਪਿੰਨੀਆਂ ਤਾਂ ਨਹੀਂ ਬਣਨੀਆਂ ਹਨਾ?
ਕਿਉਂ, ਪਿੰਨੀਆਂ ਬਣਨ ਨੂੰ ਕੀ ਆ, ਜੋ ਮਰਜ਼ੀ ਬਣਾਓ।
ਹੂੰ, ਬਣ ਜੂ। ਮੈਂ ਕਿਹਾ ਆਬਜ਼ਰਵ ਕਰ ਗਿਆ ਨਾ ਉਹ ਤੇਲ ਜਿਹੜਾ ਅਲਸੀ ਦਾ ਸਾਰਾ।
ਐਵੇਂ ਕਰ ਗਿਆ ਯਾਰ, ਉਦਾਂ ਹੀ ਤਾਂ ਹੈ ਤੇਲ ਸਾਰਾ ਹੀ।
ਅੱਛਾ, ਉਦਾਂ ਹੀ ਆ। ਅੱਛਾ, ਚਲੋ ਦੇਖਦੇ ਆ ਵੀ ਕੀ ਬਣ, ਪਿੰਨੀਆਂ ਬਣਾਉਣੇ ਪੈਣੀਆਂ।
ਹੂੰ ਇਹਨੂੰ ਮੈਂ ਦੂਸਰੇ ਭਾਂਡੇ 'ਚ ਰਲਾ ਲਿਆ ਕਿਉਂਕਿ ਹਜੇ ਰਲੀ ਨਹੀਂ ਸੀ ਚੰਗੀ ਤਰ੍ਹਾਂ।
ਹੂੰ, ਥੋੜੀ ਥੋੜੀ ਰਹਿੰਦੀ ਆ ਇੱਕ ਦੋ ਭਾਂਡੇ 'ਚ ਕਰਕੇ ਨਾ, ਕਿਉਂਕਿ ਹੈ ਤਾਂ ਸੋਚਿਆ ਸੀ।
ਹੂੰ ਗਰਮ ਆ ਨਾ ਹਜੇ ਤਾਂ ਕਰਕੇ।
ਹੂੰ, ਫਿਰ ਦੋਨਾਂ ਪਾਸੇ ਰਲਾ ਕੇ ਫਿਰ ਕਰੂਗੇ। ਫਿਰ ਦੇਖਦੇ ਹੁਣ ਜੇ ਪਿੰਨੀਆਂ ਬਣਦੀ ਕੀ ਬਣਦੀਆਂ, ਤੇ ਇਹਦੀ ਵੀਡੀਓ ਨਾਲ ਬਣੇ ਰਹੋ।
ਫਿਰ ਆ ਦੇਖੋ ਥੱਲੇ ਸ਼ੱਕਰ ਥੱਲੇ ਆ ਨਾ, ਦੇਖੋ।
ਹੂੰ, ਚਲੋ ਸੰਗਤ ਜੀ, ਇਹ ਸੀ ਅੱਜ ਦਾ vlog. I hope ਤੁਸੀਂ ਸਾਰਿਆਂ ਨੇ ਖੂਬ ਇੰਜੋਏ ਕੀਤਾ ਹੋਣਾ। ਤੇ ਅਲਸੀ ਅੱਜ ਤਾਂ ਅਲਸੀ ਬਣਾ ਲਈ ਹੈ ਜੀ। ਸੋ ਤੁਹਾਚੋਂ ਕਿੰਨੇ ਕਿੰਨੇ ਅਲਸੀ ਬਣਾ ਲਈ ਹੈ, ਜਰੂਰ ਕਮੈਂਟ ਕਰਕੇ ਦੱਸਿਓ। ਤੇ ਹੁਣ ਸੰਗਤ ਜੀ, ਬਸ ਮੈਂ ਕੱਪੜੇ ਕੁਪੜੇ ਚੇਂਜ ਕਰਨ ਲੱਗਾ ਸੀ, ਕਿਉਂਕਿ ਆਪਾਂ ਪੱਠੇ ਵੱਢ ਕੇ ਹੁਣ ਪੱਠੇ ਵੱਢ ਕੇ ਕੁਤਰਨੇ ਆ। ਤੇ ਚਲੋ ਹੁਣ ਚੱਲਦੇ ਆ, ਪੱਠੇ ਪੁੱਠੇ ਵੱਢ ਲਾਂ ਮੈਂ। ਜੇ ਵੀਡੀਓ ਵਧੀਆ ਲੱਗੀ, ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਕਰ ਲਓ। ਜੇ ਫੇਸਬੁੱਕ ਤੇ ਤਾਂ ਫੋਲੋ ਕਰ ਲਿਓ। ਤੇ ਮਿਲਾਂਗੇ ਹੁਣ ਨੈਕਸਟ ਵਲੌਗ 'ਚ। ਤੇ ਜਰੂਰ ਕਮੈਂਟ ਕਰਕੇ ਦੱਸਿਓ ਤੁਹਾਨੂੰ ਘਰ ਦੇ ਵਲੌਗ ਅਸੀਂ ਪਾਇਆ ਕਰੀਏ ਜਾਂ ਕਿੱਦਾਂ ਵੀ, ਜਰੂਰ ਆਪਣੀ ਰਾਏ ਜਰੂਰ ਦਿਓ, ਕਮੈਂਟ ਜ਼ਰੂਰ ਕਰਕੇ ਦੱਸਿਓ ਤੇ ਸ਼ੇਅਰ ਜਰੂਰ ਕਰਿਓ। ਤੇ ਚਲੋ ਹੁਣ ਮਿਲਦੇ ਆ ਨੈਕਸਟ ਵਲੌਗ ਤੱਕ, ਬਾਏ ਬਾਏ, ਸਤਿ ਸ਼੍ਰੀ ਅਕਾਲ, ਜੈ ਮਾਤਾ ਦੀ।